Aam Aadmi Party ਦੇ ਵਿਧਾਇਕਾਂ ਦੀਆਂ ਮੁਸ਼ਕਲਾਂ ਘਟਣ ਦਾ ਨਾਮ ਨਹੀਂ ਲੈ ਰਹੀਆਂ। ਪਹਿਲਾਂ ਇੱਕ ਵਿਧਾਇਕ ਨੂੰ ਬੇਅਦਬੀ ਕੇਸ ਦੇ ਵਿੱਚ 2 ਸਾਲ ਦੀ ਸਜ਼ਾ ਹੋਈ ਹੈ, ਨਾਲ 5000 ਰੁਪਏ ਦਾ ਜੁਰਮਾਨਾ ਹੋਇਆ ਤੇ ਹੁਣ ਇੱਕ ਹੋਰ ਆਮ ਆਦਮੀ ਪਾਰਟੀ ਦੇ ਵਿਧਾਇਕ ਨੂੰ ਗ੍ਰਿਫਤਾਰ ਕੀਤਾ ਗਿਆ। ਉਹ ਕੌਣ ਹੈ, ਉਸ ਦਾ ਪਿਛੋਕੜ ਕੀ ਹੈ ਤੇ ਗ੍ਰਿਫਤਾਰ ਕਿਹੜੇ ਕੇਸ 'ਚ ਕੀਤਾ ਗਿਆ? ਦਰਅਸਲ ਇੱਕ ਕਥਿਤ ਆਡੀਓ ਹੈ ਜਿਹੜੀ ਕਿ ਭਾਜਪਾ ਦੇ ਵੱਲੋਂ ਪੇਸ਼ ਕੀਤੀ ਗਈ ਪ੍ਰੈਸ ਕਾਨਫਰੰਸ ਦੇ ਵਿੱਚ, ਜਿਸ ਤੋਂ ਬਾਅਦ ਜਿਸ ਦੇ ਵਿੱਚ ਉਹ ਗੱਲਬਾਤ ਹੁੰਦੀ ਦਿਖਾਈ ਦੇ ਰਹੀ ਹੈ, ਜਿਸ ਵਿੱਚ ਭਾਜਪਾ ਨੇ ਦੋਸ਼ ਲਾਇਆ ਕਿ ਉਸ ਆਡੀਓ ਦੇ ਵਿੱਚ ਆਮ ਆਦਮੀ ਪਾਰਟੀ ਦਾ ਵਿਧਾਇਕ ਨਰੇਸ਼ ਜਿਹੜਾ ਕਿ ਇੱਕ ਗੈਂਗਸਟਰ ਦੇ ਨਾਲ ਗੱਲਬਾਤ ਕਰ ਰਿਹਾ ਹੈ, ਕਿਵੇਂ ਤੇ ਕਿਸ ਤੋਂ ਫਿਰੌਤੀ ਮੰਗਣੀ ਹੈ, ਇਸ ਦੇ ਬਾਰੇ ਸਾਰੀ ਗੁਫ਼ਤਗੂ ਹੋ ਰਹੀ ਹੈ। ਉਸ ਆਡੀਓ ਦੇ ਆਧਾਰ ਦੇ ਉੱਤੇ ਹੀ ਕੁਝ ਘੰਟਿਆਂ ਬਾਅਦ ਫਿਰ ਦਿੱਲੀ ਪੁਲਿਸ ਨੇ ਪਰਚਾ ਵੀ ਦਰਜ ਕੀਤਾ ਤੇ ਨਰੇਸ਼ ਬਲਿਆਨ ਜਿਹੜਾ ਕਿ ਉੱਤਮ ਨਗਰ ਦਿੱਲੀ ਦਾ ਵਿਧਾਇਕ ਹੈ, ਉਸ ਨੂੰ ਗ੍ਰਿਫਤਾਰ ਕੀਤਾ। ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਦਾ ਹੀ ਵਿਧਾਇਕ, ਉਸ ਦਾ ਨਾਮ ਵੀ ਨਰੇਸ਼ ਹੈ, ਉਹ ਨਰੇਸ਼ ਯਾਦਵ ਹੈ। ਉਹ ਮਹਿਰੌਲੀ ਹਲਕਾ ਜਿਹੜਾ ਪੈਂਦਾ ਦਿੱਲੀ ਦਾ ਵਿਧਾਨ ਸਭਾ ਹਲਕਾ, ਉਹ ਉੱਥੋਂ ਚੁਣਿਆ ਗਿਆ ਵਿਧਾਇਕ ਸੀ। ਉਸ ਨੂੰ 8 ਸਾਲ ਪੁਰਾਣੇ 24 ਜੂਨ 2016 ਨੂੰ ਹੋਈ quran sharif ki beadbi, ਜਿਹੜੀ ਕਿ ਮਲੇਰਕੋਟਲਾ ਦੇ ਵਿੱਚ ਪੰਜਾਬ ਦੇ ਵਿੱਚ, ਉਸ ਦੀ ਪੜਤਾਲ ਹੋਈ। ਸ਼੍ਰੋਮਣੀ ਅਕਾਲੀ ਦਲ ਭਾਜਪਾ ਗੱਠਜੋੜ ਦੀ ਸਰਕਾਰ ਸੀ ਉਸ ਵੇਲੇ। ਉਦੋਂ ਦੀ ਪੜਤਾਲ ਹੁੰਦੀ ਹੁੰਦੀ ਉਹ ਇੱਥੋਂ ਤੱਕ ਪੁੱਜੀ ਕਿ ਇੱਕ ਵਿਜੇ ਕੁਮਾਰ ਨਾਮ ਦਾ ਵਿਅਕਤੀ ਸੀ ਜਿਸ ਨੂੰ ਪਟਿਆਲੇ ਤੋਂ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਨਰੇਸ਼ ਯਾਦਵ ਨੂੰ ਵੀ ਅਰੈਸਟ ਕੀਤਾ ਜਾਂਦਾ ਹੈ। ਉਹ ਵੱਖਰੀ ਗੱਲ ਹੈ ਕਿ ਹੇਠਲੀ ਅਦਾਲਤ ਨੇ ਪਹਿਲਾਂ 2021 ਦੇ ਵਿੱਚ ਬਰੀ ਵੀ ਕਰ ਦਿੱਤਾ ਸੀ ਉਸ ਕੇਸ ਦੇ ਵਿੱਚ, ਪਰ ਫਿਰ ਸੰਬੰਧਿਤ ਧਿਰਾਂ ਨੇ ਜਿਹੜੀਆਂ ਉਹ ਅਦਾਲਤ ਦਾ ਰੁਖ ਕਰਦੀਆਂ ਨੇ ਤੇ ਵਧੀਕ ਜਿਹੜੇ ਐਡੀਸ਼ਨਲ ਜੱਜ ਨੇ ਉਹਨਾਂ ਨੇ ਫਿਰ ਇਸ ਕੇਸ ਦੇ ਵਿੱਚ ਆਖਰਕਾਰ ਨਿਬੇੜਾ ਕੀਤਾ। ਸਾਰੇ ਸਬੂਤਾਂ ਨੂੰ, ਗਵਾਹਾਂ ਨੂੰ ਧਿਆਨ ਵਿੱਚ ਰੱਖਦੇ ਹੋਇਆਂ naresh yadav aam aadmi party ਦੇ ਵਿਧਾਇਕ ਨੂੰ 2 ਸਾਲ ਦੀ ਸਜ਼ਾ ਵੀ ਸੁਣਾਈ ਹੈ। ਹਾਲਾਂਕਿ ਵੱਖ-ਵੱਖ ਧਾਰਾਵਾਂ ਦੇ ਤਹਿਤ ਸਜ਼ਾ ਸੁਣਾਈ ਗਈ ਹੈ, ਪਰ ਸਜ਼ਾ ਨਾਲੋਂ ਨਾਲ ਚੱਲਣੀ ਹੈ। ਜਿਵੇਂ ਕਿ ਜਿਹੜਾ ਸਜ਼ਾ ਦਾ ਵੇਰਵਾ ਹੈ ਉਹ ਅਸੀਂ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਹਾਂ। ਅਦਾਲਤ ਨੇ ਨਰੇਸ਼ ਯਾਦਵ ਨੂੰ ਧਾਰਾ 295 ਤਹਿਤ 2 ਸਾਲ ਦੀ ਸਜ਼ਾ ਤੇ 5000 ਰੁਪਏ ਜੁਰਮਾਨਾ ਕੀਤਾ। ਧਾਰਾ 153 ਏ ਦੇ ਤਹਿਤ ਵੀ 2 ਸਾਲ ਦੀ ਸਜ਼ਾ ਤੇ 5000 ਰੁਪਏ ਦਾ ਜੁਰਮਾਨਾ ਕੀਤਾ ਤੇ ਧਾਰਾ 120 ਬੀ ਦੇ ਤਹਿਤ ਵੀ 6 ਮਹੀਨੇ ਦੀ ਸਜ਼ਾ ਤੇ 1000 ਰੁਪਏ ਜੁਰਮਾਨਾ ਕੀਤਾ। ਹਾਲਾਂਕਿ ਵੱਖ-ਵੱਖ ਧਾਰਾਵਾਂ ਹੇਠ ਸੁਣਾਈਆਂ ਗਈਆਂ ਸਜ਼ਾਵਾਂ ਨਾਲੋਂ ਨਾਲ ਚੱਲਣਗੀਆਂ। ਇੱਕ ਪਾਸੇ ਤਾਂ ਇਸ ਆਮ ਆਦਮੀ ਪਾਰਟੀ ਦੇ ਵਿਧਾਇਕ ਨਰੇਸ਼ ਯਾਦਵ ਦੀਆਂ ਮੁਸ਼ਕਲਾਂ ਵਧੀਆਂ ਹੋਈਆਂ ਸਨ ਤੇ ਹੁਣ ਇੱਕ ਨਾਲ ਹੋਰ ਮੋੜ ਆ ਗਿਆ ਨਵਾਂ, ਜਿਹੜਾ ਕੀ ਹੈ ਮਾਮਲਾ ਸਾਹਮਣੇ ਆ ਗਿਆ, ਜਿਸ ਦੇ ਵਿੱਚ ਫਿਰੌਤੀ ਮੰਗਣ ਦਾ ਕੇਸ ਸੀ। ਫਿਰੌਤੀ ਕਿਵੇਂ ਮੰਗੀ ਗਈ ਹੈ ਉਸ ਕੇਸ ਦੇ ਵਿੱਚ ਵੀ ਹਿੰਦੁਸਤਾਨ ਟਾਈਮਜ਼ ਵਿੱਚ ਛਪੀ ਰਿਪੋਰਟ ਦੱਸਦੀ ਹੈ ਕਿ ਆਮ ਆਦਮੀ ਪਾਰਟੀ ਦਾ ਵਿਧਾਇਕ ਨਰੇਸ਼ ਬਲਿਆਨ ਨੂੰ ਫਿਰੌਤੀ ਦੇ ਇੱਕ ਮਾਮਲੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਹੈ। ਉੱਤਮ ਨਗਰ ਦੇ ਗ੍ਰਿਫਤਾਰ ਕੀਤੇ ਗਏ ਇਸ ਵਿਧਾਇਕ ਨੂੰ ਭਾਰਤੀ ਜਨਤਾ ਪਾਰਟੀ ਵੱਲੋਂ ਇੱਕ ਪ੍ਰੈਸ ਕਾਨਫਰੰਸ ਵਿੱਚ ਇੱਕ ਆਡੀਓ ਕਲਿੱਪ ਸਾਂਝਾ ਕਰਨ ਤੋਂ ਬਾਅਦ ਗ੍ਰਿਫਤਾਰ ਕੀਤਾ ਗਿਆ, ਜਿਸ ਵਿੱਚ ਨਰੇਸ਼ ਬਲਿਆਨ ਨੂੰ ਕਥਿਤ ਤੌਰ ਤੇ ਇੱਕ ਗੈਂਗਸਟਰ ਨੂੰ ਇੱਕ ਬਿਲਡਰ ਅਤੇ ਹੋਰ ਵਿਅਕਤੀਆਂ ਤੋਂ ਪੈਸੇ ਵਸੂਲਣ ਲਈ ਕਿਹਾ ਗਿਆ ਸੀ। ਹਾਲਾਂਕਿ ਆਪ ਨੇ ਇਸ ਗ੍ਰਿਫਤਾਰੀ ਦੀ ਨਿੰਦਾ ਕੀਤੀ ਹੈ ਤੇ ਭਾਜਪਾ ਦੇ ਉੱਤੇ ਦੋਸ਼ ਲਾਇਆ ਕਿ ਰਾਜਧਾਨੀ ਦੀ ਵਿਗੜ ਰਹੀ ਕਾਨੂੰਨ ਵਿਵਸਥਾ ਤੋਂ ਧਿਆਨ ਹਟਾਉਣ ਦੇ ਲਈ ਇੱਕ ਬੇਬੁਨਿਆਦ ਸਾਜ਼ਿਸ਼ ਰਚਣ ਦਾ ਦੋਸ਼ ਲਗਾ ਦਿੱਤਾ ਗਿਆ ਕਿ ਭਾਜਪਾ ਇਸ ਤਰ੍ਹਾਂ ਦੀ ਸਾਜ਼ਿਸ਼ ਰਚ ਰਹੀ ਹੈ। ਹਾਲਾਂਕਿ ਉਸ ਆਡੀਓ ਦੀ ਪੁਸ਼ਟੀ ਪੁਲਿਸ ਵੱਲੋਂ ਇਹਦਾ ਮਤਲਬ ਕਰ ਦਿੱਤੀ ਗਈ ਹੈ, ਕਿਉਂਕਿ ਉਸੇ ਆਡੀਓ ਨੂੰ ਆਧਾਰ ਬਣਾ ਕੇ ਹੀ ਜਿਹੜਾ ਹੈ ਉਹ ਪਰਚਾ ਦਰਜ ਕੀਤਾ ਗਿਆ। ਹੁਣ ਆਪ ਵਿਧਾਇਕ ਨਰੇਸ਼ ਬਲਿਆਨ ਨੂੰ ਇੱਕ ਨੋਟਿਸ ਭੇਜਿਆ ਗਿਆ ਸੀ, ਇਹ ਕਹਿਣਾ ਹੈ ਡੀਸੀਪੀ ਨੇ ਜਿਹੜੇ ਦਿੱਲੀ ਦੇ ਵਿੱਚ ਤਾਇਨਾਤ ਜਿਹੜੇ ਕਿ ਕ੍ਰਾਈਮ ਸੈਕਸ਼ਨ ਦੇ ਸੰਜੇ ਕੁਮਾਰ ਸੈਨ, ਉਹਨਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਨੂੰ ਨਰੇਸ਼ ਬਲਿਆਨ ਨੂੰ ਇੱਕ ਨੋਟਿਸ ਭੇਜਿਆ ਗਿਆ, ਜਿਸ ਵਿੱਚ ਉਸ ਨੂੰ ਇੱਕ ਜ਼ਬਰਦਸਤੀ ਮਾਮਲੇ ਵਿੱਚ, ਯਾਨੀ ਕਿ ਫਿਰੌਤੀ ਦੇ ਕੇਸ ਦੇ ਵਿੱਚ ਜਾਂਚ ਵਿੱਚ ਸ਼ਾਮਲ ਹੋਣ ਲਈ ਆਖਿਆ ਗਿਆ, ਪਰ ਵਿਧਾਇਕ ਦੇ ਉੱਤੇ ਦੋਸ਼ ਹੈ ਕਿ ਉਸਨੇ ਸਹਿਯੋਗ ਹੀ ਨਹੀਂ ਦਿੱਤਾ ਪੁੱਛਗਿੱਛ ਦੇ ਵਿੱਚ, ਇਸ ਲਈ ਉਸ ਨੂੰ ਗ੍ਰਿਫਤਾਰ ਕੀਤਾ ਤੇ ਕੱਲ ਦਿੱਲੀ ਦੀ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਹੁਣ ਇਸੇ ਕੇਸ ਦੇ ਸਬੰਧ ਵਿੱਚ ਦਿੱਲੀ ਭਾਜਪਾ ਦੇ ਜਿਹੜੇ ਪ੍ਰਧਾਨ ਨੇ ਵਰਿੰਦਰ ਸਚਦੇਵਾ, ਉਹਨਾਂ ਨੇ ਵੀ ਦਾਅਵਾ ਕੀਤਾ ਹੈ ਕਿ ਉੱਤਮ ਨਗਰ ਦੇ ਵਿਧਾਇਕ ਨਰੇਸ਼ ਬਲਿਆਣ ਅਤੇ ਇੱਕ ਗੈਂਗਸਟਰ ਵਿਚਾਲੇ ਹੋਈ ਗੱਲਬਾਤ ਦਾ ਇੱਕ ਆਡੀਓ ਕਲਿੱਪ ਸੀ ਜਿਹੜਾ ਕਿ ਪੇਸ਼ ਕੀਤਾ ਜਾ ਚੁੱਕਾ ਹੈ, ਜਿਸ ਦੇ ਵਿੱਚ ਗੈਂਗਸਟਰ ਨੂੰ ਸਲਾਹ ਦਿੱਤੀ ਜਾ ਰਹੀ ਸੀ ਕਿ ਜਿਸ ਤੇ ਸਪਸ਼ਟ ਹੋ ਰਿਹਾ ਹੈ ਕਿ ਦਿੱਲੀ ਦੇ ਜਿਹੜੇ ਵਿਧਾਇਕ ਨੇ ਬਲਿਆਨ, ਨਰੇਸ਼ ਬਲਿਆਨ, ਉਸ ਨੂੰ ਹਿਰਾਸਤ ਵਿੱਚ ਉਸੇ ਕੇਸ 'ਚ ਲੈ ਲਿਆ ਗਿਆ। ਤਾਂ ਹੁਣ ਦੋ ਵਿਧਾਇਕ ਨੇ ਦਿੱਲੀ ਦੇ ਆਮ ਆਦਮੀ ਪਾਰਟੀ ਦੇ, ਹਾਲਾਂਕਿ ਫਰਵਰੀ ਦੇ ਵਿੱਚ 2025 ਵਿੱਚ ਚੋਣਾਂ ਹੋਣੀਆਂ ਨੇ, ਇੱਕ ਵਿਧਾਇਕ ਨੂੰ ਤਾਂ ਸਜ਼ਾ ਵੀ ਸੁਣਾ ਦਿੱਤੀ ਗਈ 8 ਸਾਲ ਪੁਰਾਣੇ ਕੇਸ ਵਿੱਚ ਤੇ ਇੱਕ ਦੀ ਹੁਣ ਮੁਸ਼ਕਲ ਵਧੀ ਹੈ। ਹੁਣ ਦੇਖਦੇ ਹਾਂ ਕਿ ਇਸ ਕੇਸ ਨੂੰ ਲੈ ਕੇ ਕੱਲ ਨੂੰ ਨਰੇਸ਼ ਬਲਿਆਨ ਨੂੰ ਕਿਸੇ ਤਰ੍ਹਾਂ ਦੀ ਅਦਾਲਤ ਵੱਲੋਂ ਰਾਹਤ ਮਿਲਦੀ ਹੈ, ਕਿਉਂਕਿ ਜਿਸ ਤਰ੍ਹਾਂ ਇੱਕ ਆਡੀਓ ਕਲਿੱਪ ਦੇ ਆਧਾਰ ਤੇ ਗ੍ਰਿਫਤਾਰ ਕੀਤਾ ਗਿਆ, ਹਾਲਾਂਕਿ ਇਸ ਨੂੰ ਆਮ ਆਦਮੀ ਪਾਰਟੀ ਸਾਜ਼ਿਸ਼ ਦਾ ਹਿੱਸਾ ਦੱਸ ਰਹੀ ਹੈ, ਪਰ ਦੂਜੇ ਪਾਸੇ ਭਾਜਪਾ ਦਾ ਦਾਅਵਾ ਹੈ, ਜਿਨ੍ਹਾਂ ਵੱਲੋਂ ਆਡੀਓ ਪੇਸ਼ ਕੀਤਾ ਗਿਆ, ਕਿ ਇਸ ਆਡੀਓ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਇੱਕ ਗੈਂਗਸਟਰ ਨੂੰ ਹਦਾਇਤ ਦਿੱਤੀ ਜਾ ਰਹੀ ਹੈ ਕਿ ਕਿਹੜੇ ਵਪਾਰੀਆਂ ਤੋਂ, ਕਿਹੜੇ ਲੋਕਾਂ ਤੋਂ ਪੈਸੇ ਕਿਵੇਂ ਮੰਗਣੇ ਨੇ, ਤੇ ਇਹ ਨਰੇਸ਼ ਬਲਿਆਣ ਦੇ ਉੱਤੇ ਦੋਸ਼ ਲੱਗੇ ਜਿਸ ਦੇ ਆਧਾਰ ਤੇ ਉਸ ਦੀ ਗ੍ਰਿਫਤਾਰੀ ਹੋਈ ਹੈ। ਤਾਂ ਇਸ ਤਰ੍ਹਾਂ ਕੋਈ ਚੁਣੇ ਹੋਏ ਨੁਮਾਇੰਦਿਆਂ ਦੇ ਉੱਤੇ ਜਦੋਂ ਦੋਸ਼ ਲੱਗਣ ਤੇ ਮਾਮਲਾ ਹੋਰ ਵੀ ਗੰਭੀਰ ਹੋ ਜਾਂਦਾ। ਇਹ ਨਹੀਂ ਕਿ ਕਿਸੇ ਇਕੱਲੀ ਆਮ ਆਦਮੀ ਪਾਰਟੀ ਦੇ ਵਿੱਚ ਅਜਿਹੇ ਲੋਕ ਨੇ, ਭਾਜਪਾ ਪਾਰਟੀ ਦੇ ਵਿੱਚ, ਕਾਂਗਰਸ ਦੇ ਵਿੱਚ ਜਾਂ ਹੋਰ ਧਿਰਾਂ ਦੇ ਵਿੱਚ ਵੀ ਬਹੁਤ ਸਾਰੇ ਅਜਿਹੇ ਕ੍ਰਾਈਮ ਕਰਨ ਵਾਲੇ ਨੇ ਜਿਨ੍ਹਾਂ ਤੇ ਦੋਸ਼ ਵੀ ਲੱਗਦੇ ਨੇ, ਕਈਆਂ ਨੂੰ ਸਜ਼ਾਵਾਂ ਵੀ ਹੋ ਜਾਂਦੀਆਂ ਨੇ, ਦੋਸ਼ ਵੀ ਸਾਬਤ ਹੋ ਜਾਂਦੇ ਨੇ। ਅਜਿਹੇ ਹੋਰ ਬਹੁਤ ਸਾਰੇ ਚੁਣੇ ਹੋਏ ਨੁਮਾਇੰਦੇ ਨੇ। ਤਾਂ ਚੁਣੇ ਹੋਏ ਨੁਮਾਇੰਦੇ ਜਦੋਂ ਇਸ ਤਰ੍ਹਾਂ ਦਾ ਕਾਰਨਾਮਾ ਕਰਦੇ ਨੇ ਤਾਂ ਫਿਰ ਸਵਾਲ ਹੋਰ ਵੱਡੇ ਖੜੇ ਹੁੰਦੇ ਨੇ ਕਿ ਲੋਕਤੰਤਰ ਦੇਸ਼ ਦੇ ਵਿੱਚ ਚੁਣੇ ਹੋਏ ਨੁਮਾਇੰਦੇ ਜੇਕਰ ਇਸ ਤਰ੍ਹਾਂ ਕਰ ਰਹੇ ਨੇ ਤਾਂ ਫਿਰ ਹੋਰ ਵਿਗੜੇ ਹੋਏ ਅਨਸਰ ਜਿਹੜੇ ਸਮਾਜ ਨੂੰ ਗੰਧਲਾ ਕਰਦੇ ਨੇ, ਉਹਨਾਂ ਨੂੰ ਫਿਰ ਨੱਥ ਕਿਵੇਂ ਪਾਈ ਜਾ ਸਕਦੀ ਹੈ? ਤੁਹਾਡਾ ਕੀ ਮੰਨਣਾ ਹੈ, ਤੁਹਾਡਾ ਕੀ ਵਿਚਾਰ ਹੈ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੇਖਦੇ ਰਹੋ ABC Punjab.